ਅੱਜ ਆਪਾਂ ਗੱਲ ਕਰਦੇ ਹਾਂ ਇੱਕ ਅਜਿਹੇ PC ਦੀ ਜਿਸ ਦੇ ਵਿੱਚ ਆਪਾਂ ਨਾਰਮਲ ਗੇਮਿੰਗ ਕਰ ਸਕੀਏ, ਐਡੀਟਿੰਗ ਕਰ ਸਕੀਏ ਤੇ ਉਹ ਆਪਣੇ ਬਜਟ ਦੇ ਵਿੱਚ ਵੀ ਹੋਵੇ। ਜੇ ਆਪਾਂ ਇੱਕ ਗੇਮਿੰਗ PC ਤਿਆਰ ਕਰਦੇ ਹਾਂ ਤਾਂ ਉਹਦੀ ਕਾਸਟ 1 ਲੱਖ ਤੋਂ ਵੀ ਉੱਪਰ ਚਲੀ ਜਾਂਦੀ ਆ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਣਾ PC 30,000 ਤੋਂ ਲੈ ਕੇ 35,000 ਦੇ ਵਿੱਚ ਬਿਲਡ ਹੋ ਜੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪ੍ਰੋਸੈਸਰ ਦੀ। ਆਪਾਂ ਇਹਦੇ ਵਿੱਚ ਯੂਜ਼ ਕਰਾਂਗੇ AMD ਦਾ 5600G processor, ਜੋ ਕਿ ਇੱਕ APU processor ਆ। ਇਹ ਪ੍ਰੋਸੈਸਰ 6 ਕੋਰ ਅਤੇ 12 ਥ੍ਰੈਡ ਦੇ ਉੱਪਰ ਕੰਮ ਕਰਦਾ, ਜਿਸ ਦੇ ਉੱਪਰ ਆਪਾਂ ਮਲਟੀਟਾਸਕਿੰਗ ਦੇ ਕੰਮ ਬੜੀ ਹੀ ਆਸਾਨੀ ਦੇ ਨਾਲ ਕਰ ਸਕਦੇ ਹਾਂ। 5600G ਦਾ ਮਤਲਬ ਇਹ ਆ ਕਿ ਇਹ ਇੱਕ APU processor ਆ, ਮਤਲਬ ਕਿ ਇਸ ਦੇ ਲਈ ਆਪਾਂ ਨੂੰ ਅਲੱਗ ਤੋਂ ਗ੍ਰਾਫਿਕ ਕਾਰਡ ਲਾਉਣ ਦੀ ਜ਼ਰੂਰਤ ਨਹੀਂ। ਜੇ ਆਪਾਂ ਇੱਕ ਅਲੱਗ ਤੋਂ ਗ੍ਰਾਫਿਕ ਕਾਰਡ ਪਰਚੇਜ ਕਰਦੇ ਹਾਂ ਤਾਂ ਗ੍ਰਾਫਿਕ ਕਾਰਡ ਦੀ ਕੀਮਤ ਬਹੁਤ ਜ਼ਿਆਦਾ ਵੱਧ ਜਾਂਦੀ ਆ। ਜੇ ਆਪਾਂ ਇਸ ਪ੍ਰੋਸੈਸਰ ਦੀ ਕੀਮਤ ਦੀ ਗੱਲ ਕਰੀਏ ਤਾਂ ਇਹ ਆਪਾਂ ਨੂੰ Amazon ਦੇ ਉੱਪਰ 14,190 ਰੁਪਏ ਦਾ ਮਿਲ ਜਾਵੇਗਾ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮਦਰਬੋਰਡ ਦੀ। ਮਦਰਬੋਰਡ ਆਪਾਂ Gigabyte ਦਾ B450 model use ਕਰਾਂਗੇ। ਇਹ ਮਦਰਬੋਰਡ DDR4 memory ਨੂੰ ਸਪੋਰਟ ਕਰਦਾ ਤੇ ਇਹ ਆਪਾਂ ਨੂੰ 5830 ਰੁਪਏ ਦੇ ਵਿੱਚ ਮਿਲ ਜਾਵੇਗਾ। ਇਸ ਤੋਂ ਬਾਅਦ ਵਾਰੀ ਆਉਂਦੀ ਆ ਰੈਮ ਦੀ। ਰੈਮ ਆਪਾਂ XPG ਦਾ 16 GB use ਕਰਾਂਗੇ, ਜੋ ਕਿ 3200 ਮੈਗਾਹਰਟ ਆ ਤੇ ਇਹ ਆਪਾਂ ਨੂੰ Amazon ਦੇ ਉੱਪਰ ਤਕਰੀਬਨ 3700 ਰੁਪਏ ਦਾ ਮਿਲ ਜਾਵੇਗਾ। ਫੇਰ ਵਾਰੀ ਆਉਂਦੀ ਆ ਸਟੋਰੇਜ ਦੀ। ਸਟੋਰੇਜ ਦੇ ਲਈ ਆਪਾਂ ਹਾਰਡ ਡਰਾਈਵ ਦੀ ਜਗ੍ਹਾ ਤੇ NVMe SSD use ਕਰਾਂਗੇ। ਇਹ ਆਪਾਂ Amazon ਦੇ ਉੱਪਰ EVM company ਦਾ ਯੂਜ਼ ਕਰਾਂਗੇ, ਜਿਸ ਦੀ ਵਧੀਆ ਰੇਟਿੰਗ ਆ ਤੇ ਇਹ ਆਪਾਂ ਨੂੰ ਤਕਰੀਬਨ 3000 ਰੁਪਏ ਦਾ ਮਿਲ ਜਾਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਕੈਬਨ ਦੀ। ਵੈਸੇ ਤਾਂ 4000, 5000 ਦਾ ਵੀ ਕੈਬਨ ਮਿਲ ਜਾਂਦਾ, ਪਰ ਆਪਾਂ ਇਹਦੇ ਲਈ ਇੱਕ ਬਜਟ ਕੈਬਨ ਦੇਖਾਂਗੇ। ਨਾ ਤਾਂ ਆਪਾਂ ਜ਼ਿਆਦਾ ਹਲਕਾ ਕੈਬਨ ਯੂਜ਼ ਕਰਨਾ ਤੇ ਨਾ ਹੀ ਜ਼ਿਆਦਾ ਮਹਿੰਗਾ। ਕੈਬਨ ਆਪਾਂ ਯੂਜ਼ ਕਰਾਂਗੇ ਜੈਬਰੋਨਿਕਸ ਦਾ, ਜਿਸ ਤੇ ਆਪਾਂ ਨੂੰ ਫਰੰਟ ਅਤੇ ਸਾਈਡ ਦੇ ਉੱਪਰ ਇੱਕ ਟੈਂਪਰ ਗਲਾਸ ਮਿਲੇਗਾ ਤੇ Amazon ਦੇ ਉੱਪਰ ਇਸ ਦੀ ਕੀਮਤ ਤਕਰੀਬਨ 2700 ਰੁਪਏ ਹੈ। ਤੇ PSU ਆਪਾਂ ਐਂਟ ਦਾ ਯੂਜ਼ ਕਰਾਂਗੇ, ਜੋ ਆਪਾਂ ਨੂੰ Amazon ਦੇ ਉੱਪਰ ਤਕਰੀਬਨ 1900 ਰੁਪਏ ਦਾ ਮਿਲ ਜਾਵੇਗਾ। ਹੁਣ ਆਪਾਂ ਸਾਰੇ ਦਾ ਜੋੜ ਲਾ ਕੇ ਦੇਖਦੇ ਹਾਂ ਕਿ ਆਪਾਂ ਨੂੰ ਇਹ ਕਿੰਨੇ ਪੈਸੇ ਦੇ ਵਿੱਚ ਮਿਲਦਾ। ਆਪਣਾ ਬਜਟ 30 ਤੋਂ 35,000 ਸੀ, ਪਰ ਇਹ PC ਆਪਾਂ ਨੂੰ ਤਕਰੀਬਨ 32,500 ਦੇ ਵਿੱਚ ਤਿਆਰ ਹੋ ਜਾਵੇਗਾ, ਜਿਸ ਦੇ ਉੱਪਰ ਤੁਸੀਂ ਆਪਣਾ ਗੇਮਿੰਗ ਦਾ ਤੇ ਐਡੀਟਿੰਗ ਦਾ ਵਧੀਆ ਕੰਮ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ।